ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਕਿਸੇ ਹੋਰ ਵਿਅਕਤੀ ਨਾਲ ਰੰਗੇ ਹੱਥੀਂ ਫੜਿਆ ਗਿਆ। ਇਸ ਤੋਂ ਬਾਅਦ ਵਿਅਕਤੀ ਨੇ Baseball ਦੇ ਨਾਲ ਪਤਨੀ ਦੀ ਮੌਕੇ ਤੇ ਹੀ ਜੰਮ ਕੇ ਕੁੱਟਮਾਰ ਕੀਤੀ। ਜੀ ਹਾਂ, ਘਟਨਾ ਸੈਕਟਰ 26 ਸਥਿਤ ਹਰਬਲ ਪਾਰਕ ਦੇ ਬਾਹਰ ਦੀ ਦੱਸੀ ਜਾ ਰਹੀ ਹੈ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਅਕਤੀ ਨੇ ਆਉਂਦੇ ਹੀ ਪਹਿਲਾਂ ਕਾਰ ਦਾ ਸ਼ੀਸ਼ਾ ਤੋੜਿਆ, ਪਤਨੀ ਨੂੰ ਬਾਹਰ ਕੱਢਿਆ ਤੇ ਬਾਹਰ ਕੱਢ ਕੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਸਥਾਨਕ ਥਾਣਾ ਪੁਲਿਸ ਨੇ ਪਤਨੀ ਦੀ ਸ਼ਿਕਾਇਤ ਤੇ ਪਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਮਹਿਲਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਹਦੇ ਵਿੱਚ ਦੱਸਿਆ ਕਿ ਉਹ ਇੱਕ ਦਿਨ ਪਹਿਲਾਂ 7 ਵਜੇ ਆਪਣੇ ਬੇਟੇ ਨੂੰ ਸਕੂਲ ਬੱਸ ਵਿੱਚ ਛੱਡਣ ਤੋਂ ਬਾਅਦ ਹਰਬਲ ਪਾਰਕ ਦੇ ਬਾਹਰ ਪਹੁੰਚੀ ਸੀ ਅਤੇ ਉੱਥੇ ਉਹਨਾਂ ਨੂੰ ਕੋਈ ਵਿਅਕਤੀ ਮਿਲ ਗਿਆ ਸੀ, ਜਿਸ ਨਾਲ ਉਹ ਗੱਲ ਕਰ ਰਹੀ ਸੀ ਅਤੇ ਗੱਲ ਕਰਦੇ ਹੋਏ ਇਸ ਦੌਰਾਨ ਉਹਨਾਂ ਦਾ ਪਤੀ ਹੈ ਜਿਹੜਾ ਉੱਥੇ ਪਹੁੰਚ ਗਿਆ, ਡੰਡਿਆਂ ਨਾਲ ਹਮਲਾ ਕਰ ਦਿੱਤਾ, ਜੋ ਵੀਡੀਓ ਸਾਹਮਣੇ ਆਈ ਹੈ। ਸੋ ਉਹਨੇ ਦੱਸਿਆ ਕਿ 2:18 ਮਿੰਟ ਦੀ ਹੈ, ਜਿਸ ਵਿੱਚ ਇੱਕ ਵਿਅਕਤੀ ਕਾਰ ਦੇ ਵਿੱਚ ਪਾਰਕ ਦੇ ਵਿੱਚ ਪਹੁੰਚਦਾ ਹੈ। ਕਾਰ ਤੋਂ ਉਤਰਦੇ ਹੀ ਉਹ ਅੱਗੇ ਖੜੀ ਕਾਰ ਦੇ ਕੰਡਕਟਰ ਸਾਈਡ ਦੇ ਸ਼ੀਸ਼ੇ ਨੂੰ ਡੰਡਾ ਮਾਰ ਕੇ ਤੋੜ ਦਿੰਦਾ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਆਪਣੀ ਪਤਨੀ ਨੂੰ ਗਾਲੀ ਗਲੋਚ ਵੀ ਕਰਦਾ ਹੈ। ਗਾਲੀ ਗਲੋਚ ਕਰਦੇ ਹੋਏ ਖਿੱਚ ਕੇ ਬਾਹਰ ਕੱਢਦਾ ਹੈ, ਕੁੱਟਮਾਰ ਕਰਨੀ ਹੈ ਜਿਹੜੀ ਸ਼ੁਰੂ ਕਰ ਦਿੱਤਾ ਹੈ। ਇਸ ਦੌਰਾਨ ਕਾਰ ਦੇ ਵਿੱਚ ਜਿਹੜੀ ਮਹਿਲਾ ਦੇ ਨਾਲ ਬੈਠਾ ਵਿਅਕਤੀ ਵੀ ਹੈ ਜਿਹੜਾ ਬਾਹਰ ਨਿਕਲਦਾ ਹੈ, ਤਾਂ ਮਹਿਲਾ ਦਾ ਜਿਹੜਾ ਪਤੀ ਉਸ ਨੂੰ ਵੀ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਜਦ ਉਹ ਕੁੱਟਮਾਰ ਦਾ ਕਾਰਨ ਪੁੱਛਦਾ ਹੈ ਤਾਂ ਮਹਿਲਾ ਦਾ ਪਤੀ ਹੈ ਜਿਹੜਾ ਕਹਿੰਦਾ ਹੈ ਕਿ ਉਹ ਮੇਰੀ ਪਤਨੀ ਹੈ। ਸੋ ਇਸ ਤੋਂ ਬਾਅਦ ਵਿਅਕਤੀ ਲਗਾਤਾਰ ਹੀ ਆਪਣੀ ਪਤਨੀ ਤੇ ਡੰਡੇ ਬਰਸਾਉਂਦਾ ਰਹਿੰਦਾ ਹੈ, ਉਸ ਨੂੰ ਲਗਾਤਾਰ ਕੁੱਟਦਾ ਰਹਿੰਦਾ ਹੈ। ਬਚਾਅ ਕਰਨ ਦੇ ਲਈ ਮਹਿਲਾ ਲਗਾਤਾਰ ਚਿੱਲਾਉਂਦੀ ਹੈ। ਮਹਿਲਾ ਜ਼ੋਰ-ਜ਼ੋਰ ਨਾਲ ਚਿੱਲਾ ਕੇ ਕਹਿੰਦੀ ਹੈ, "ਪਲੀਜ਼ ਵੀਡੀਓ ਬਣਾਓ, ਪਲੀਜ਼ ਵੀਡੀਓ ਬਣਾਓ।" ਜੀ ਹਾਂ, ਉਸੇ ਦੌਰਾਨ ਵਿਅਕਤੀ ਆਪਣੀ ਪਤਨੀ ਨੂੰ ਗੱਡੀ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਵਿਅਕਤੀ ਵੀਡੀਓ ਦੇ ਵਿੱਚ ਕਹਿੰਦਾ ਹੈ, "ਸੁਣਾਈ ਨਹੀਂ ਦੇ ਰਿਹਾ, ਮੇਰੇ ਘਰ ਦਾ ਨਾਸ ਹੋਇਆ ਪਿਆ ਹੈ, ਇਸਨੇ ਸਾਰਾ ਪੈਸਾ ਜਿਹੜਾ ਲੁਟਾ ਦਿੱਤਾ ਹੈ।" ਇੰਨੀ ਦੇਰ ਦੇ ਵਿੱਚ ਪਾਰਕ ਦੇ ਵਿੱਚ ਘੁੰਮ ਰਹੇ ਲੋਕ ਮੌਕੇ ਤੇ ਪਹੁੰਚ ਗਏ, ਮਹਿਲਾ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਵਿਅਕਤੀ ਨੇ ਲੋਕਾਂ ਨੂੰ ਕਿਹਾ, ਉਸ ਦੀ ਪਤਨੀ ਹੈ ਜਿਹੜੀ ਬੱਚਿਆਂ ਨੂੰ ਛੱਡ ਕੇ ਕਿਸੇ ਦੂਜੇ ਵਿਅਕਤੀ ਦੇ ਨਾਲ ਘੁੰਮ ਰਹੀ ਹੈ। ਜੀ ਹਾਂ, ਪੂਰਾ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਪਤੀ ਪਤਨੀ ਦੀ ਇਹ ਜਿਹੜੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.